ਸੂਟ ਇੰਨੇ ਸੋਹਣੇ ਹੋਣਗੇ ਨਾ, ਇੰਨੇ ਸੋਹਣੇ ਤੇ ਇੰਨੇ ਸਸਤੇ ਹੋਣਗੇ, ਇੰਨੇ ਸਸਤੇ, ਤੁਸੀਂ ਕਹੋਗੇ ਇੱਕ ਅੱਧੇ ਸੂਟ ਨਾਲ ਨਹੀਂ ਸਰਨਾ। ਆ ਮੇਰੀਆਂ ਭੈਣਾਂ, ਮੈਨੂੰ ਪਤਾ ਹੈ ਮੇਰੇ ਭਰਾਵਾਂ ਦੀਆਂ ਜੇਬਾਂ ਖਾਲੀ ਕਰਾਉਣਗੀਆਂ। ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ ਕੀਤਾ ਜਾਵੇ ਸਾਡੀ ਸੂਟਾਂ ਦੀ ਦੁਕਾਨ ਦੀ ਓਨਰ, ਜਿਹਦਾ ਨਾਮ ਰੱਖਿਆ ਸੀ। ਕੱਲਾ ਪਨੀਰ ਵਧੀਆ। ਪੀਜ਼ਾ, ਓਏ ਗਰਮੀ।
ਹਾਂ, ਤੁਸੀਂ ਧਿਆਨ ਰੱਖੋ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਜੋਣੇ ਨੇ ਬੰਨ੍ਹ ਲਿਆ ਲਾਲ ਰੰਗ ਦਾ ਪਰਨਾ, ਖਤਰੇ ਦੀ ਨਿਸ਼ਾਨੀ। ਪਿੰਡ ਆਏ ਹੋਏ ਆ, ਬਹੁਤ ਚਿੱਲ ਕਰ ਰਹੇ ਆ, ਲੇਕਿਨ ਕੰਮ ਮੈਨੂੰ ਬਹੁਤ ਪੈ ਜਾਂਦੇ ਨੇ। ਮੇਰੀ ਤਾਂ ਬਹੁਤ ਭੱਜ ਨੱਠ ਲੱਗੀ ਰਹਿੰਦੀ ਕੰਮਾਂ ਕਾਰਾਂ 'ਚ। ਜਿਹੜੇ ਮੈਨੂੰ ਜਾਣਦੇ ਨੇ ਉਹਨਾਂ ਨੂੰ ਪਤਾ ਕਿ ਮੈਂ ਬਹੁਤ ਬਿਜ਼ੀ ਹੁੰਦਾ। ਜਿਹੜੇ ਮੈਨੂੰ ਬਹੁਤ ਰੇਅਰ ਦੇਖਦੇ ਨੇ ਉਹਨਾਂ ਨੂੰ ਪਤਾ ਵੀ ਚਲੋ ਪਤਾ ਹੀ ਹੋਣਾ ਉਹਨਾਂ ਨੂੰ ਕੁਛ। ਜਿਨ੍ਹਾਂ ਨੂੰ ਪਤਾ ਵੀ ਮੈਂ ਵੀਜ਼ਿਆਂ ਦਾ ਕੰਮ ਵੀ ਕਰਦਾ, ਸਾਰਾ ਦਿਹਾੜੀ ਲੱਗਿਆ ਰਹਿੰਦਾ ਕੰਮਾਂ ਕਾਰਾਂ ਦੇ ਵਿੱਚ ਵੀ, ਚੈਨ ਨਹੀਂ ਪੈਂਦਾ, ਮੈਨੂੰ ਛੁੱਟੀਆਂ ਨਹੀਂ ਮਿਲਦੀਆਂ ਤੇ ਸਾਰਿਆਂ ਨੂੰ ਛੁੱਟੀਆਂ ਮਿਲ ਜਾਂਦੀਆਂ ਨੇ। ਕਿਰਨ ਨੂੰ ਵੀ ਵਾਧੂ ਛੁੱਟੀਆਂ। ਕਿਰਨ ਨੇ ਹੱਥ ਤੇ ਟੈਟੂ ਬਣਾਇਆ ਹੈ, ਦਿਖਾਓ।
ਅਗਮ ਨੇ ਬਣਾਇਆ ਹੈ।
ਅਗਮ ਨੇ ਬਣਾਇਆ ਪੈਨ ਨਾਲ। ਇਬਾਦਤ ਨੂੰ ਵੀ ਵਾਧੂ ਛੁੱਟੀਆਂ ਹੈ। ਬਾਬੂ, ਇਹ ਬਾਬੂ।
ਬਾਬੂ ਬਹੁਤ ਤੰਗ ਕਰਦਾ ਹੈ।
ਪਰਮ ਨੂੰ ਬਹੁਤ ਛੁੱਟੀਆਂ ਨੇ। ਪਰਮ ਤੇ ਅਗਮ ਨੂੰ ਵੀ ਬਹੁਤ ਮੁਬਾਰਕਾਂ, ਖਾਸ ਕਰਕੇ ਮੇਰੀ ਪੰਮਣ ਨੂੰ। ਪਰਮ ਨੂੰ ਮਿਲੀ ਹੈ ਟਰੋਫੀ, ਐਪਰੀਸ਼ੀਏਸ਼ਨ ਅਵਾਰਡ। ਦਿਖਾਓ ਤੁਹਾਡੀ ਟਰੋਫੀ ਕਿੱਥੇ ਹੈ?
ਲਿਖਿਆ।
ਲੈ ਕੇ ਆਓ, ਸਾਰੀਆਂ ਟਰੋਫੀਆਂ ਲੈ ਕੇ ਅੱਜ ਤੇਰੀਆਂ ਮੈਂ ਦੇਖਾਂਗਾ।
ਇਹਨੂੰ ਕਿਵੇਂ ਪੁੱਛੋ?
ਇਹਨੂੰ ਵੀ ਮਿਲ ਜਾਣਾ ਚਾਹੀਦਾ ਸੀ, ਲੇਕਿਨ ਕੋਈ ਗੱਲ ਨਹੀਂ।
ਸਰਟੀਫਿਕੇਟ ਮਿਲਿਆ ਮੈਨੂੰ।
ਸਰਟੀਫਿਕੇਟ ਮਿਲਿਆ ਨਾ? ਦਿਖਾਓ ਯਾਰ ਆਪਣਾ ਸਰਟੀਫਿਕੇਟ। ਦਰਵਾਜ਼ਾ ਆਰਾਮ ਨਾਲ ਮਾਰੀਂ। Second position award, Saint Joseph Convent School. Very good, I'm proud of you, my ਬੱਚਾ। ਦੂਜਾ ਦਿਖਾਓ। ਹਾਂ, ਇਹ ਵੱਡਾ ਸਾਰਾ ਕਾਹਦਾ ਹੈ?
ਇਹ ਵੱਡਾ ਸਾਰਾ ਉਹਦਾ ਹੈ, best student.
Best student of the class.
World ਬਣੀ ਸਕੂਲ।
ਨਹੀਂ, ਵਰਲਡ ਦਾ ਵੀ ਬਣੇਗੀ। Best student of the school, ਪੂਰੇ ਸਕੂਲ ਵਿੱਚ ਬੈਸਟ ਸੀ ਤੂੰ। ਵੈਰੀ ਗੁੱਡ। ਤੇ ਆ?
ਇਹ ਵੀ ਜਨਰਲ ਪ੍ਰੋਫੀਸ਼ੀਐਂਸੀ ਦਾ, ਲੇਕਿਨ ਇਹ singing competition first prize.
Very good. ਉਸਤਾਦ, ਤੂੰ ਵੀ ਕੋਈ ਡਾਇਰੀ ਡੂਰੀ ਚੱਕੀ ਪਿਆ ਹੈ? ਹੈਂ?
ਇਹ ਵਿਚਾਰਾ ਮੇਰਾ ਪੁੱਤ ਸਰਟੀਫਿਕੇਟ ਲੈ ਕੇ ਆਇਆ।
ਨਾ ਠੀਕ ਹੈ, ਆ ਤੇਰੀ ਦੀ ਐਕਸੀਲੈਂਸ, ਵੈਰੀ ਗੁੱਡ। ਉਰੇ ਫੜਾ। ਲੈ ਜੀ, ਮੁੰਡਾ ਆਇਆ ਜੀ ਫਸਟ ਟੂ 8th। ਇਹ ਕੀ ਹੈ?
ਉਹਦੇ ਵਿੱਚ ਹਾਂਜੀ।
ਕੈਂਪ ਦਾ ਕੋਈ ਕੈਂਪ ਸੀ? ਵੈਰੀ ਗੁੱਡ। ਤੇ ਇਹ ਕਾਹਦਾ ਹੈ?
ਇਹ ਮੈਥਸ ਦਾ ਹੈਗਾ ਜਿਹੜਾ ਓਲੰਪੀਆਡ ਹੋਇਆ ਸੀ।
ਅੱਛਾ, ਮੈਥ ਓਲੰਪੀਆਡ ਦੇ ਵਿੱਚੋਂ।
ਤੇ ਚਾਚੂ ਜੀ, ਮੈਂ ਆਪਣੀ ਕਲਾਸ 'ਚ ਫਸਟ ਆਇਆ ਹੈਗਾ। ਬਾਕੀ ਜਿਹੜੇ ਦੂਸਰੇ ਸਕੂਲ, ਜਿਹੜੇ ਹੋਰ ਵੀ ਆਪਣੇ ਦੂਸਰੀ ਕਲਾਸਾਂ ਦੇ ਜਿਹੜੇ ਬੱਚੇ ਸੀ, ਉਹਨਾਂ ਦਾ ਲਾਇਆ ਹੋਇਆ ਹੈਗਾ।
ਵੈਰੀ ਗੁੱਡ, ਮੈਂ ਸੱਚੀ ਤੁਹਾਡੇ ਤੇ ਬਹੁਤ ਪ੍ਰਾਊਡ ਆ। ਹੁਣ ਤੂੰ
ਇੱਕ ਆਹ ਵਾਲਾ ਉਹ ਫਰੀਡਮ ਫਾਈਟਰ ਦਾ ਇੱਕ ਉਹ ਹੋਇਆ ਸੀਗਾ, ਉਹ ਕੰਪੀਟੀਸ਼ਨ ਹੋਇਆ ਸੀਗਾ, ਉਸ 'ਚ ਮੈਂ ਸੈਕਿੰਡ ਆਇਆ।
ਬੱਲੇ ਮੁੰਡਿਆ, ਤੂੰ ਵੀ ਹੁਣ ਫਿਰ ਜਿੱਤਣ ਲੱਗ ਗਿਆ। ਆ ਮੈਡਲ ਵੀ ਮਿਲੇ ਨੇ ਪਰ ਤੈਨੂੰ।
ਇਹ ਮੈਨੂੰ ਛੋਟੇ ਹੁੰਦੇ ਮਿਲੇ ਸੀ ਜਿਸ ਟਾਈਮ ਮੈਂ 5-6 ਸਾਲ ਦੀ ਸੀ। ਇਹ ਤੇ ਆ।
Very good. ਪਹਿਲਾਂ ਮੈਡਲਾਂ ਦਿੰਦੇ ਸੀ, ਹੁਣ ਟਰੋਫੀਆਂ ਦਿੰਦੇ ਨੇ। ਹੈਂ? ਸਹੀ।
ਨਹੀਂ, ਇਹ ਤਾਂ ਰੇਸ ਦੇ ਨੇ। ਰੇਸਿਸ ਦੇ ਨੇ।
Okay, very good. ਹੁਣ ਰੇਸਾਂ 'ਚ ਨਹੀਂ ਆਉਂਦੀ ਅੱਗੇ ਤੋਂ?
ਇਸ ਵਾਰ ਸਪੋਰਟਸ ਮੀਟ ਆਈ ਸੀ ਨਾ, ਉਸ ਦੇ ਵਿੱਚ।
ਅੱਛਾ,
ਹੁਣ ਅਗਲੇ ਵਾਰ ਹੋਏਗੀ।
ਤੇ ਇਸ ਵਾਰ ਤੂੰ ਆਈ ਨਹੀਂ ਕੁਛ?
ਮਤਲਬ ਇਸ ਵਾਰ ਨਹੀਂ ਹੋਈ ਸੀ ਹਲੇ।
ਅੱਛਾ, ਹੋਈ ਨਹੀਂ ਇਸ ਵਾਰ। Very good.
4 ਸਾਲਾਂ ਬਾਅਦ।
ਤੁਮ ਇਹ ਇਬਾਦਤ ਇਬਾਦਤ
ਦੇਖ ਲੈ ਉਧਰ।
ਇਹਨੂੰ ਤਾਂ ਕੋਈ ਇਹਨੂੰ ਇੱਕ ਚੀਜ਼ 'ਚ ਅਵਾਰਡ ਮਿਲੇ ਹੋਏ ਆ।
ਦੇਖ ਲੈ ਕਿੰਨੇ ਅਵਾਰਡ ਲੈ ਕੇ ਆਏ ਨੇ ਦੀਦੀ ਤੇ ਵੀਰਾ, ਕਿੰਨੇ ਸਰਟੀਫਿਕੇਟਸ ਨੇ। ਦੇਖ ਰਹੀ ਦੰਦ ਬਣਾ ਕੇ ਮੈਨੂੰ ਦੇਖੀ।
ਤੂੰ ਕਿਹਨੇ ਲੈ ਕੇ ਆਉਂਗੀ?
ਪੈਨਸਲ ਹੀ ਗਵਾਏਂਗੀ ਤੂੰ ਤਾਂ ਆਪਣੀ। ਪਾਪਾ ਪੈਨਸਲ ਗੁੰਮ ਗਈ ਜੀ।
ਜਮੈਂਟਰੀ ਸਾਰੀ ਗਵਾਇਆ ਕਰੂੰਗੀ।
ਇਹ ਕਿ ਪਾਪਾ ਮੇਰੀ ਪੈਨਸਲ ਗੁੰਮ ਗਈ ਸੀ, ਮੈਂ ਪੇਪਰ ਹੀ ਨਹੀਂ ਦਿੱਤਾ। ਨਾ, ਫਸਟ ਆਏਗੀ ਫਸਟ। ਦੀਦੀ ਵਰਗੀ ਬਣੇਗੀ ਆਪਣੀ, ਐਨ ਇੰਟੈਲੀਜੈਂਟ, ਤੇ ਵੀਰੇ ਵਰਗੀ, ਵੀਰੇ ਵਰਗੀ ਦਿਮਾਗੀ ਬਣੇਗੀ, ਤੇਜ਼।
ਭੱਜਣ ਵਾਲਾ।
ਨਹੀਂ ਨਹੀਂ, ਵੀਰੇ ਵਰਗੀ ਹੈ ਸੰਸਕਾਰੀ।
ਸੰਸਕਾਰੀ। ਸੰਸਕਾਰੀ।
ਤੂੰ ਸੰਸਕਾਰੀ ਨਹੀਂ ਹੈ?
ਵੀਰੇ ਵਰਗੀ ਸੰਸਕਾਰੀ।
ਨਹੀਂ, ਵੀਰੇ ਵਰਗੀ ਮਿਲ ਵਰਤਣ ਵਾਲੀ, ਜਿਵੇਂ ਹਨਾ ਫੈਮਿਲੀ ਨੂੰ ਪੂਰਾ ਪੂਰਾ ਟਾਈਮ ਦਿੰਦਾ ਏ, ਤੇ ਇਹ ਦੀਦੀ ਵਰਗੀ ਇੰਟੈਲੀਜੈਂਟ ਬ੍ਰੇਨ ਦੀ।
ਚਾਚੂ ਜੀ,
ਹਾਂਜੀ ਹੈ ਬੱਚਾ ਬਿਨੀ।
ਮੈਂ ਸਪੋਰਟਸ ਖਾ ਲਿਆ ਕਰਾਂ ਇਬਾਦਤ ਨੂੰ।
ਇਹ ਆਉਂਦਾ ਹੀ ਵੇਖੀ।
ਹਾਂ, ਸਪੋਰਟਸ ਕਰਾਇਆ ਕਰੀ।
ਮੈਂ ਭੱਜਣ ਨਾਲੋਂ ਤੇਜ਼ ਹੈਗਾ ਦੀਦੀ ਨਾਲੋਂ।
ਬਸ ਠੀਕ ਹੈ, ਸਪੋਰਟਸ ਦਾ ਕਰਾਇਆ ਨਾ, ਸਾਰਾ ਕੰਮ ਕਰਾਇਆ ਕਰਨਾ ਹੈ। ਪ੍ਰਾਊਡ ਆਫ you ਮਾਈ ਬੱਚੋ, I am very much proud of you. ਲੋ ਆ ਸਾਂਭੋ ਇਹਨਾਂ ਨੂੰ, ਸਾਂਭ ਕੇ ਰੱਖਣਾ ਹੈ, ਗਵਾਣਾ ਨਹੀਂਗਾ ਕਿਸੇ ਵੀ ਸਰਟੀਫਿਕੇਟ ਨੂੰ, ਹੈ ਨਾ, ਇੱਕ ਵੀ ਨਹੀਂ ਗਵਾਚਣਾ ਚਾਹੀਦਾ। ਇਹ ਤੁਹਾਡੇ ਲਾਈਫ ਦੇ ਵਿੱਚ ਜਦੋਂ ਤੁਸੀਂ ਕਿਤੇ ਅੱਗੇ IPS officer, IAS officer ਜਾਂ ਕੋਈ ਵੀ ਅੱਛੇ ਰੈਂਕ ਤੇ ਜਾਣਾ ਨਾ, ਇਹ ਤੁਹਾਡੇ ਬਚਪਨ ਦਾ ਰਿਕਾਰਡ ਹੈਗਾ, ਤੁਸੀਂ ਵੀ ਬਚਪਨ ਤੋਂ ਹੀ ਬ੍ਰਿਲੀਅੰਟ ਬੱਚੇ ਸੀ। ਸਮਝ ਗਏ? ਉਹ ਕਿਵੇਂ ਖੜਾ ਦੇਖੀ।
ਪਰਮ ਕੋ ਭੇਜੋ।
ਕਿਉਂ ਭੇਜੂ?
ਪਰਮ।
ਨਹੀਂ ਆਉਣਾ ਪਰਮ ਨੇ।
ਨਹੀਂ ਆਣਾ ਪਰਮ ਨੇ। ਆਰਾਮ ਨਾਲ, ਆਰਾਮ ਨਾਲ, ਦਰਵਾਜ਼ਾ ਆਰਾਮ ਨਾਲ।
ਦਰਵਾਜ਼ਾ ਨਹੀਂ ਜ਼ੋਰ ਦੀ ਮਾਰਨਾ।
ਕੁੰਡੀ ਲੱਗੀ, ਕੁੰਡੀ ਲੱਗੀ।
ਚੱਲ। ਮਾਰਿਆ ਵੀ ਕਿ ਖੁਦ ਛੱਡ ਆਇਆ ਮੈਨੂੰ ਲੱਗਦਾ ਪਰਮ।
ਕੁੰਡੀ ਲਾਈ ਨਾ ਥੱਲੇ।
ਲੋ ਜੀ, ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ ਕੀਤਾ ਜਾਵੇ ਸਾਡੀ ਸੂਟਾਂ ਦੀ ਦੁਕਾਨ ਦੀ ਓਨਰ, ਜਿਹਦਾ ਨਾਮ ਰੱਖਿਆ ਸੀ ਸਿਗਨੋਰਾ ਕਲਚਰ। ਇੱਕ ਵਾਰੀ ਐਂਟਰੀ ਦੁਬਾਰਾ ਹੋ ਜਾਓ, ਪਰਦਿਆਂ ਦੇ ਪਿੱਛੋਂ ਤੋਂ ਆਂਦੀ ਹੋਈ, ਪਰਦੇ ਚੀਰ ਕੇ ਆਂਦੀ ਹੋਈ ਸਾਡੀ ਭੈਣ, ਜਿਹਨੇ ਬਹੁਤ ਸੋਹਣੇ ਸੂਟ ਵੇਚਣੇ ਨੇ, ਤੁਹਾਨੂੰ ਦਿਖਾਣੇ ਨੇ। ਬਹੁਤ ਜਲਦੀ ਰੈਡੀ ਹੋ ਚੁੱਕਾ ਸਾਰਾ ਸੈਟਅਪ, ਬਸ ਹੁਣ ਮਿਲਾਣ ਜਾ ਰਹੇ ਹਾਂ ਸੂਟਾਂ ਦੀ ਮਸ਼ੀਨ।
ਤਾਲੀਆਂ, ਤਾਲੀਆਂ।
ਇਹ ਉਹੀ ਸ਼ਖਸ ਨੇ ਜਿਨ੍ਹਾਂ ਨੇ ਸੂਟਾਂ ਦਾ ਕੰਮ ਕਰਨਾ ਵਾ। ਵੈਸੇ ਤਾਂ ਦੀਦੀ ਸੂਟਾਂ ਦਾ ਕੰਮ ਆਲਰੇਡੀ ਕਰ ਰਹੇ ਨੇ, ਪਰ ਆਨਲਾਈਨ ਹੁਣ ਦੀਦੀ ਕਰਨ ਲੱਗੇ ਨੇ, ਤੇ ਇਸ ਕਰਕੇ ਤੁਸੀਂ ਹੁਣ ਦੀਦੀ ਦਾ ਪੂਰਾ ਸਾਥ ਦੇਣਾ ਵਾ ਸੂਟਾਂ ਦੇ ਮਾਮਲੇ 'ਚ।
ਜੇ ਕਿਸੇ ਨੂੰ ਮਾੜਾ ਸੂਟ ਆ ਗਿਆ, ਅਸੀਂ ਸ਼ਰੇਆਮ ਕਹਿੰਦੇ ਆ, ਅਸੀਂ ਬਾਕੀਆਂ ਜਿਨ੍ਹਾਂ ਦੀ ਪ੍ਰਮੋਸ਼ਨਸ ਕਰਦੇ ਆ ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ, ਪਰ ਸਾਡੇ ਘਰ ਦਾ ਕੰਮ ਹੈ। ਜੇ ਕਿਸੇ ਨੂੰ ਮਾੜਾ ਸੂਟ ਆ ਗਿਆ, ਕੋਈ ਨਹੀਂ, ਰੱਖ ਲਿਓ, ਭੈਣ ਸਮਝ ਕੇ, ਕੋਈ ਗੱਲ ਨਹੀਂ। ਪਰ ਨਹੀਂ, ਇੱਕ ਤੁਹਾਨੂੰ ਦੱਸਦਾ, ਜੇ ਤੁਹਾਨੂੰ ਇੱਕ ਸੇਫਟੀ ਦੱਸਦਾ, ਤੁਹਾਨੂੰ ਕਿਸੇ ਨੂੰ ਜਦੋਂ ਦੀਦੀ ਨੇ ਸੂਟ ਡਿਲੀਵਰ ਕਰਨਾ ਹੈ, ਤੁਸੀਂ ਸੂਟ ਦਾ ਉਹ ਪੈਕਟ ਖੋਲ੍ਹਣਾ ਹੈ, ਖੋਲ੍ਹਦੇ ਉਹਦੀ ਵੀਡੀਓ ਬਣਾਉਣੀ ਹੈ। ਉਹਦੀ ਵੀਡੀਓ ਬਣਾਓਗੇ, ਕਿਉਂਕਿ ਕਈ ਵਾਰ ਕੋਈ ਡਿਫੈਕਟਡ, ਵੈਸੇ ਤਾਂ ਸਹੀ ਆਉਂਦਾ, ਕੋਈ ਵੈਸੇ ਬਾਈ ਚਾਂਸ ਹੋ ਜਾਵੇ ਤਾਂ ਉਹਦੀ ਵੀਡੀਓ ਬਣਾਉਣੀ ਹੈ, ਤਾਂ ਉਹ ਤੁਹਾਡਾ ਰਿਪਲੇਸ ਹੋ ਜਾਏਗਾ ਜਾਂ ਰਿਫੰਡ ਹੋ ਜਾਏਗਾ ਪੈਸਾ। ਇਹ ਆਪਸ਼ਨ ਕਿਤੇ ਵੀ ਨਹੀਂ ਹੈਗੀ। ਆਪਾਂ ਦਿਆਂਗੇ ਤੁਹਾਨੂੰ ਰਿਫੰਡ ਜਾਂ ਰਿਪਲੇਸਮੈਂਟ। ਜਿਹੜੇ ਕੋਰੀਅਰ ਤੁਸੀਂ ਵਾਪਸ ਭੇਜੋਗੇ, ਉਹਦੀ ਸਲਿੱਪ ਭੇਜ ਦਿਓ, ਉਹ ਕੋਰੀਅਰ ਦੇ ਜਿਹੜੇ ਵੀ ਪੈਸੇ ਲੱਗਣਗੇ ਉਹ ਵੀ ਤੁਹਾਨੂੰ ਅਸੀਂ ਦੇਵਾਂਗੇ, ਤੁਹਾਡਾ ਨੁਕਸਾਨ ਨਹੀਂ ਹੋਏਗਾ। ਸੂਟ ਖਰੀਦਣਾ ਹੈ ਤਾਂ ਸਿਰਫ ਔਰ ਸਿਰਫ ਸੂਟਾਂ ਦੀ ਮਸ਼ੀਨ ਸਿਗਨੋਰਾ ਕਲਚਰ। ਸਿਗਨੋਰਾ ਹੁੰਦਾ ਬਿਊਟੀਫੁਲ ਲੇਡੀਜ਼, ਠੀਕ ਹੈ, ਉਹਨਾਂ ਨੂੰ ਕਿਹਾ ਜਾਂਦਾ। ਸੋ ਕਲਚਰ ਬਹੁਤ ਸੋਹਣਾ ਸੂਟਾਂ ਦਾ ਕੰਮ ਹੈ ਜੀ। ਸੂਟ ਇੰਨੇ ਸੋਹਣੇ ਹੋਣਗੇ ਨਾ, ਇੰਨੇ ਸੋਹਣੇ ਤੇ ਇੰਨੇ ਸਸਤੇ ਹੋਣਗੇ, ਇੰਨੇ ਸਸਤੇ, ਤੁਸੀਂ ਕਹੋਗੇ ਇੱਕ ਅੱਧੇ ਸੂਟ ਨਾਲ ਨਹੀਂ ਸਰਨਾ। ਆ ਮੇਰੀਆਂ ਭੈਣਾਂ, ਮੈਨੂੰ ਪਤਾ ਹੈ ਮੇਰੇ ਭਰਾਵਾਂ ਦੀਆਂ ਜੇਬਾਂ ਖਾਲੀ ਕਰਾਉਣਗੀਆਂ। ਉਹਨਾਂ ਨੇ ਕਹਿਣਾ ਵੀ ਉਹ ਸਿਗਨੋਰਾ ਕਲਚਰ ਵਾਲੀ ਭੈਣ ਵੇਚਦੀ ਹੈ ਸੂਟ, ਇੱਕ ਦੀ ਥਾਂ ਤੇ ਤੁਸੀਂ ਚਾਰ ਚਾਰ ਮੰਗਾਓਗੇ, ਮੈਂ ਗਰੰਟੀ ਲੈਣਾ। ਵੈਸੇ ਮੈਂ ਔਖਾ ਹੋ ਰਿਹਾ ਕਿਉਂਕਿ ਕਿਰਨ ਨੇ ਵੀ ਮੰਗਵਾ ਲਏ ਨੇ ਸੂਟ।
ਕਿਉਂਕਿ ਗਰਮੀਆਂ ਦੇ ਸੂਟਾਂ ਦੇ ਜਿਹੜਾ ਪ੍ਰਾਈਸ ਨੇ ਉਹ ਬਹੁਤ ਰੀਜ਼ਨੇਬਲ ਹੁੰਦੇ ਨੇ, ਜ਼ਿਆਦਾ ਕਾਸਟਲੀ ਨਹੀਂ ਹੁੰਦੇ ਨੇ, ਇਸ ਕਰਕੇ ਬੰਦਾ ਤਿੰਨ ਚਾਰ ਇਕੱਠੇ ਬਣਾ ਹੀ ਲੈਂਦਾ ਵਾ।
ਸਹੀ ਗੱਲ ਏ। ਜਿਹੜੀ ਦੀਦੀ ਦੇ ਸਟਾਕ ਦੇ ਵਿੱਚ ਚੀਜ਼ ਦੀਦੀ ਨੇ ਸੇਲ ਕਰਨ ਵਾਸਤੇ ਰੱਖੀ ਹੋਈ, ਜੇ ਸਾਨੂੰ ਪਸੰਦ ਆ ਰਹੀ, ਅਸੀਂ ਬਾਈ ਕਰਾਂਗੇ ਡੈਫੀਨਿਟਲੀ। ਪੂਰਾ ਪ੍ਰੋਸੈਸ ਜੋ ਹੁੰਦਾ ਬਾਕੀਆਂ ਵਾਸਤੇ ਉਹੀ ਕਰਾਂਗੇ। ਤੇ ਪਲੀਜ਼ ਸਪੋਰਟ ਕਰਿਓ ਸਿਗਨੋਰਾ ਕਲਚਰ, ਇੰਸਟਾਗ੍ਰਾਮ ਅਕਾਊਂਟ ਵੈਰੀ ਜਲਦੀ ਆ ਰਿਹਾ ਤੁਹਾਡੇ ਸਾਹਮਣੇ ਸੂਟਾਂ ਦੇ ਨਾਲ। ਇੱਕ ਵਾਰ ਫਿਰ ਤੋਂ ਤਾਲੀਆਂ, ਤਾਲੀਆਂ, ਤਾਲੀਆਂ ਜੀ, ਤਾਲੀਆਂ। ਦੇਖਿਆ ਕਿੰਨੀ ਪ੍ਰਮੋਸ਼ਨ ਕਰਤੀ ਦੀਦੀ। ਹੁਣ ਸਾਈਡ ਜਿਹੀ ਤੇ ਹੋ ਕੇ ਮੈਨੂੰ 50,000 ਰੁਪਏ ਦੇ ਦਿਓ ਪ੍ਰਮੋਸ਼ਨ ਦਾ। ਆ ਠੀਕ ਹੈ, ਹੁਣ ਸਾਈਡ ਤੇ ਕਰਕੇ 50,000 ਦੇ ਦਿਓ, ਹਨਾ? ਆ ਠੀਕ ਹੈ, ਉਹ ਸੂਰਤ ਤੋਂ ਵੀ ਤਾਂ ਗਿਆ ਸੀ, ਇੰਨੀ ਵੱਡੀ ਪ੍ਰਮੋਸ਼ਨ ਕਰਕੇ ਆਇਆ ਉਹਨਾਂ ਦੀ ਮੈਂ। ਬਾਈ ਪੈਸੇ ਲਿੱਤੇ ਨੇ, ਪ੍ਰਮੋਸ਼ਨ ਫ੍ਰੀ ਨਹੀਂ ਗਿਆ ਮੈਂ ਉਹਨਾਂ ਦੀ, ਸੱਚੀ ਗੱਲ ਹੈ ਜੀ। ਚਲੇ ਤਾਂ ਮੇਰੀ ਭੈਣ ਹੈ, ਮੇਰੀ ਜਾਨ ਹੈ, ਸਾਡਾ ਆਪਣਾ ਘਰ ਦਾ ਪਰਿਵਾਰ ਹੈ। ਸੂਰਤ ਤੋਂ ਸੂਟ ਨਾ ਲਿਆਉਣ, ਇਹ ਤੋਂ ਦੀਦੀ ਤੋਂ ਲੈ ਸੂਟ। ਪ੍ਰਮੋਸ਼ਨ ਚੇਂਜ ਹੋ ਗਈ। ਸੂਟ ਉੱਥੋਂ ਜੇ ਸੂਟ ਖਰੀਦਣੇ ਨੇ ਬਿਜ਼ਨਸ ਵਾਸਤੇ, ਹਾਂ ਸੱਚੀ ਗੱਲ ਕਹਿਣਾ, ਅਸੀਂ ਸੂਰਤ ਤੋਂ ਸੂਟ ਨਹੀਂ ਮੰਗਵਾਏ ਸੀਰੀਅਸਲੀ, ਕਿਉਂਕਿ ਆਬਵੀਅਸਲੀ ਦੂਰ ਪੈਂਦਾ ਹੈ ਦੀਦੀ, ਕਿਉਂਕਿ ਜਿਸ ਤੱਕ ਆਪਾਂ ਜਾ ਕੇ ਨਹੀਂ ਸੂਟ ਵੇਖਦੇ ਉਸ ਤੱਕ ਨਹੀਂ ਪਤਾ ਲੱਗਦਾ। ਮੈਂ ਹਾਂ, ਦੀਦੀ ਆਲਰੇਡੀ ਕਰ ਰਹੇ ਨੇ, ਦੀਦੀ ਦੇ ਆਪਣੇ ਵੈਂਡਰਸ ਵਗੈਰਾ ਹੈਗੇ ਨੇ, ਸੂਰਤ ਤੋਂ ਨਹੀਂ ਮੰਗਵਾਏ।
ਦੀਦੀ ਆਲਰੇਡੀ
ਸਾਡੇ ਸੂਟਾਂ ਦਾ ਕੁਝ ਹੋਰ ਹੀ ਸਿਸਟਮ ਹੈਗਾ ਦੀਦੀ ਦਾ, ਬਹੁਤ ਸੋਹਣੇ ਸੂਟ ਨੇ ਔਰ ਵਧੀਆ ਪ੍ਰਾਈਸ ਹੈ। ਹੁਣ ਅਸੀਂ ਬੈਠ ਕੇ ਚਿੱਲ ਕਰਦੇ ਹਾਂ, ਥੋੜੀ ਦੇਰ ਤੱਕ ਤੁਹਾਨੂੰ ਮਿਲਦੇ ਹਾਂ। ਵਾਹ ਜੀ ਵਾਹ।
ਵੈਰੀ ਗੁੱਡ, ਸਾਰੇ ਕਲੈਪਿੰਗ ਕਰੋ ਜੀ। ਵੈਲ ਡਨ ਬੱਚੇ, ਵੈਲ ਡਨ।
ਮੈਨੂੰ ਤਾਂ ਬਹੁਤ ਦਿਨਾਂ ਤੋਂ ਪ੍ਰੈਕਟਿਸ ਹੋ ਰਹੀ ਸੀ ਇਸ ਦੀ, ਮੈਂ ਕਿਸੇ ਨੂੰ ਦੱਸਿਆ ਹੀ ਨਹੀਂ ਦਿਨਾਂ ਤੋਂ।
ਕੀ ਬਾਤ ਹੈ, ਕੀ ਬਾਤ।
ਵੱਲੋਂ ਵੀ ਇੱਕ ਗਿਫਟ ਮਿਲੇਗਾ ਤੈਨੂੰ। ਹੈਂ? ਬਈ ਵੱਲੋਂ ਵੀ ਗਿਫਟ ਮਿਲੇਗਾ ਇੱਕ। ਨਿੱਕਰ ਸੂਟ। ਉਹ ਤਾਂ ਅਗਮ ਨੂੰ ਮਿਲੇਗਾ।
ਦਾਦੂ ਨੂੰ ਬੁਲਾ ਲਿਆ। ਤੂੰ ਮੈਡਲ ਇਹਦੇ ਵਾਸਤੇ ਜਿੱਤੇ ਨੇ ਵੀ ਤੂੰ ਗੁੱਤਾਂ ਕਰੇ ਹੈ।
ਆਹ ਪਤਾ ਨਹੀਂ ਕੀ ਕਰਤਾ ਇਹ।
ਐ ਚਿੰਕਣਾ ਆਉਣਾ, ਚਿੰਕੀ ਚਾਈਨੀਜ਼।
ਅੱਖਾਂ ਦੇ
ਅੱਖਾਂ ਦਾ ਕਿਵੇਂ ਕਰਨਾ? ਐਵੇਂ। ਨਾ ਜੀ ਨਾ।
ਚੇਂਜ ਕਰ ਦੋ ਬਈ, ਜਚਾ ਨਹੀਂ ਦੇ।
ਜਚਾ ਨਹੀਂ, ਉਹ ਤੁਹਾਡੀ ਦੀ ਆਹ ਜਚਾ ਦੇਖ।
ਉਹ ਤੂੰ ਡਿੱਗ ਨਾ ਜਾਈ ਕਿਤੇ।
ਭਾਬੀ, ਆਟਾ ਰਹਿਣ ਦੋ, ਨਾ ਗੁੰਨੋ, ਆਪਾਂ ਉੱਥੇ ਚੱਲਦੇ ਆਂ ਦੁਕਾਨ ਤੇ, ਉੱਥੇ ਕੁਝ ਖਾ ਲੈਨੇ ਆ।
ਸਾਰੇ ਜਾਣੇ ਦੁਕਾਨ ਤੇ ਜਾਣਾ।
ਹੈ?
ਗਿੱਝ ਹੀ ਗਏ ਤੁਸੀਂ, ਰੋਜ਼ ਰੋਜ਼ ਦੁਕਾਨ ਤੇ ਜਾਣਾ।
ਯਾਰ ਮਨ ਕਰ ਰਿਹਾ ਸ਼ੇਕ ਪੀਣ ਦਾ, ਹੁਣ ਕੀ ਕਰੀਏ? ਕੁਝ ਖਾ ਵੀ ਲਾਂਗੇ, ਰੋਲ ਰੋਲ, ਪੀਜ਼ਾ ਪੂਜਾ।
ਸੈਂਡਵਿਚ।
ਸੈਂਡਵਿਚ ਖਾਣੀ ਹੈ? ਤੁਸੀਂ ਖਾ ਲਿਓ, ਅਸੀਂ ਪੀਜ਼ਾ ਖਾਵਾਂਗੇ।
ਪੀਜ਼ਾ ਰੋਜ਼ ਖਾਣਾ।
ਨਹੀਂ, ਮੈਂ ਪੀਜ਼ਾ ਅੱਜ ਦਿਖਾਵਾਂਗਾ ਵੀਰਾ ਬਣਾਉਂਦਾ ਕਿਵੇਂ ਹੈ ਦੁਕਾਨ ਦੇ ਉੱਪਰ ਪੀਜ਼ਾ, ਕਿ ਨਹੀਂ ਭਾਬੀ? ਨਾਲ ਸਾਰੇ ਦੇਖ ਵੀ ਲੈਣਗੇ।
ਮੇਰਾ ਮੈਂ ਸ਼ੇਕ ਪੀਣ ਦਾ ਘੱਟ, ਮੈਂਗੋ ਖਾਣ ਦਾ ਜ਼ਿਆਦਾ ਕਰੀਦਾ।
ਓਏ, ਫਿੰਸੀਆਂ ਹੋ ਜਾਣਗੀਆਂ।
ਹੁਣ ਨਹੀਂ ਉੱਡਿਆ।
ਫਿੰਸੀਆਂ ਹੋ ਜਾਣਗੀਆਂ, ਮੈਂਗੋ ਖਾਣ ਦੇ ਸ਼ੌਕੀਨ।
ਫੋੜੇ ਫੋੜੇ।
ਇਹਦੇ ਥੋੜੇ ਹੁੰਦੇ ਨੇ, ਹਾਂ।
ਹੁਣ ਅੱਜ ਮੈਂ ਫਿਰ ਦੋ ਹੀ ਫਲੀਆਂ ਖਾਈਆਂ ਨੇ।
ਪੁੜੀਆਂ?
ਨਹੀਂ, ਫਲੀਆਂ।
ਫਲੀਆਂ?
ਫਲੀਆਂ ਉਹਦੀਆਂ ਆਮ ਦੀਆਂ।
ਅੱਛਾ, ਦੋ ਪੀਸ ਸਲਾਈਸਿਸ, ਦੋ ਫਾੜੀਆਂ, ਫਲੀਆਂ। ਮੈਂਗੋ ਖਾਧਾ ਤੂੰ ਅੱਜ? ਭਰਾਵਾ, ਤੈਨੂੰ ਗਰਮੀ ਹੋ ਜਾਣੀ ਐ, ਨਾ ਕਰ ਕਰ ਮੇਰੇ ਪੁੱਤ। ਚਲੋ ਤਿਆਰ ਹੋ ਜਾਓ ਭਾਬੀ, ਚਲੀਏ, ਆ ਜਾਓ। ਚਲੋ ਚਲੀਏ, ਤਿਆਰ ਹੋ ਜਾਓ। ਬਣਾ ਲਓ, ਬਣਾ ਲਓ ਫਿਰ। ਸਬਜ਼ੀ ਖਾਣੀ ਕਿੰਨੇ ਹੈ? ਸਵੇਰੇ ਖਾਵਾਂਗੇ।
ਮੈਂ ਪੈਂਟ।
ਲੋ ਜੀ, ਵਿਲੇਜ ਕੈਫੇ ਵੀਰਾ ਬੰਦ ਕਰ ਰਿਹਾ ਸੀ, ਫੋਨ ਕਰਤਾ ਵੀਰੇ ਨਾਲ। ਦੇਖੋ ਟੇਬਲ ਵੀ ਅੰਦਰ ਰੱਖਤੇ ਹਨਾ, ਟੇਬਲ ਚੇਅਰਾਂ ਅੰਦਰ ਆ ਗਈਆਂ। ਅਸੀਂ ਫੋਨ ਕਰਤਾ ਵੀ ਅਸੀਂ ਆ ਰਹੇ ਹਾਂ। ਲਾਈਟ ਗਈ ਬੱਟੇ ਪੱਟੀ, ਮੱਛਰ ਹੈ ਨਹੀਂ ਨਾ ਅੰਦਰ ਅੱਜ ਕਿ ਹੈਗੇ? ਵੀਰਾ ਹੋ ਗਿਆ ਦੁਬਾਰਾ ਸ਼ੁਰੂ। ਇਹ ਆਪਣਾ ਤਾਜ਼ਾ ਡੋ ਬਣਦਾ ਜੀ, ਤਾਜ਼ਾ ਬੇਸ ਬਣੇਗਾ। ਇਹ ਨਹੀਂ ਹੁੰਦਾ ਕਿ ਰੈਡੀਮੇਡ ਬੇਸ ਲਿਆਇਆ ਜਾਂਦਾ ਬਾਜ਼ਾਰ ਦੇ ਵਿੱਚੋਂ। ਬੇਸ ਤਾਜ਼ਾ ਫੋਲਡ ਕਰਕੇ ਬੜੇ ਘੈਂਟ ਤਰੀਕੇ ਨਾਲ। ਹੁਣ ਇਹਦੇ ਉੱਪਰ ਟੌਪਿੰਗਾਂ। ਇਹ ਸੁਰਾਖ ਕਿਉਂ ਕੀਤੇ ਜਾ ਰਹੇ ਨੇ ਵੀਰੇ?
ਫੁੱਲੇ ਨਾ ਬੇਸ।
ਬੇਸ ਫੁੱਲੇ ਨਾ, ਮਤਲਬ ਰੋਟੀ ਵਾਂਗੂ। ਇਹ ਕਿਹੜੀ ਸੌਸ ਹੈ? ਐਸੇ ਮਿਕਸਡ ਕਰਕੇ ਸੌਸਿਸ ਨੇ ਕਾਫੀ ਇਹਦੇ ਚ, ਤਾਂ ਹੀ ਡਿਫਰੈਂਟ ਟੇਸਟ ਇਹਦਾ ਹੈ ਕਿਰਨ।
ਲੋਕ ਕਈ ਸੀਕ੍ਰੇਟ ਸੂਕਰੇਟ।
ਸੀਕ੍ਰੇਟ ਮਸਾਲੇ ਕਹਿੰਦੇ ਨੇ, ਉਹ ਨਹੀਂਗਾ, ਮਤਲਬ ਮਿਕਸ ਕੀਤੀਆਂ ਨੇ ਕਈ ਸੌਸਾਂ, ਤਾਂ ਕਰਕੇ ਲੋਕ ਕਹਿ ਦਿੰਦੇ ਨੇ ਸਾਡੇ ਸੀਕ੍ਰੇਟ ਮਸਾਲੇ ਹਨਾ। ਇਹਦਾ ਟੇਸਟ ਅਲੱਗ ਪਤਾ ਕਿਉਂ ਆਉਂਦਾ, ਡਿਫਰੈਂਟ ਵਧੀਆ ਪਤਾ ਕਿਉਂ ਆਉਂਦਾ? ਵੀਰੇ ਨੇ ਤਿੰਨ ਚਾਰ ਸੌਸਿਸ ਮਿਕਸ ਕੀਤੀਆਂ ਨੇ ਇਹਦੇ 'ਚ।
ਆਹ ਸ਼ਿਮਲਾ ਮਿਰਚ ਕੱਟੀ ਹੋਈ ਮੈਂ ਤਾਂ ਘਰ ਲੈ ਕੇ ਆ ਰਿਹਾ ਸੀ, ਉਹ ਪਾ ਸ਼ਿਮਲਾ ਮਿਰਚ।
ਲਓ ਜੀ, ਸ਼ਿਮਲਾ ਮਿਰਚ ਵਾਲਾ ਬਣਾਓ।
ਪਹਿਲਾਂ ਚੀਜ਼ ਪਾ ਉੱਪਰ ਥੋੜ੍ਹਾ ਜਿਹਾ।
ਲਓ ਜੀ, ਭਾਬੀ ਨੇ ਪਾ ਦੀਆਂ ਚੀਜ਼ਾਂ ਚੀਜ਼ਾਂ। ਭਾਬੀ ਨੂੰ ਵੀ ਆ ਗਿਆ ਬਣਾਉਣਾ ਪੀਜ਼ਾ ਹੈ।
ਪਹਿਲਾਂ ਘਰੇ ਬਣਾਉਂਦੇ ਨੇ।
ਹਾਂ, ਸਹੀ ਗੱਲ ਹੈ। ਟੌਪਿੰਗਸ ਦੀਆਂ ਹੈ ਕਟਿੰਗ ਕੀਤੀ ਹੋਈਆਂ। ਘਰ ਦੇ ਵਰਗੇ ਪੀਜ਼ੇ ਦੀ ਕੋਈ ਰੀਸ ਨਹੀਂ ਦੋਸਤੋ। ਇਬਾਦਤ ਸੁੱਤੀ ਪਈ ਹੈ। ਪੀਜ਼ਾ ਖਾਣਾ ਹੈ ਪੀਜ਼ਾ। ਮੈਰੀਨੇਟਡ ਪਨੀਰ। ਅੱਛਾ, ਨਾਰਮਲ ਨਹੀਂ ਪਾਉਂਦੇ? ਵਾਹ ਜੀ, ਪਨੀਰ ਮੈਰੀਨੇਟ ਕਰਕੇ ਪਾਣਾ। ਵਾਹ ਜੀ ਵਾਹ।
ਕੱਲਾ ਪਨੀਰ ਹੀ ਖਾ ਕੇ ਦੇਖੋ।
ਮੈਰੀਨੇਟ ਕਰਕੇ ਪਾਣਾ। ਵਾਹ ਜੀ ਵਾਹ।
ਕੱਲਾ ਪਨੀਰ ਹੀ ਖਾ ਕੇ ਦੇਖੋ।
ਯਾਰ, ਇਹ ਤਾਂ ਮੈਰੀਨੇਸ਼ਨ ਬੜੀ ਘੈਂਟ ਕੀਤੀ ਹੋਈ ਯਾਰ ਇਹਦੀ ਪਨੀਰ ਦੀ। ਕਿਹਦੇ ਨਾਲ ਕੀਤੀ ਹੈ?
ਇਹ ਸੀਕ੍ਰੇਟ ਹੈ।
ਇਹ ਸੀਕ੍ਰੇਟ ਹੈ ਯਾਰ। ਪਨੀਰ ਬਹੁਤ ਸੋਹਣਾ, ਜਿਹਨੂੰ ਆਪਾਂ ਇਕੱਲੀ ਵੈਸੇ ਹੀ ਖਾਈਏ ਨਾ, ਬਹੁਤ ਸਵਾਦ ਲੱਗੇਗਾ।
ਇਹਦਾ ਪਨੀਰ ਟਿੱਕਾ ਬਣ ਸਕਦਾ, ਯਾਨੀ ਕਿ ਮੈਂ ਜਿਵੇਂ ਵੱਡੇ ਵੱਡੇ ਪੀਸ ਕਰਕੇ।
ਹਾਂ ਹਾਂ, ਵੱਡੇ ਪੀਸ ਕਰਕੇ।
ਮੈਰੀਨੇਟ ਕਰਕੇ ਤੇ ਓਵਨ ਚ ਬਣਾਦਾ, ਪਨੀਰ ਟਿੱਕਾ ਬਣ ਜਾਏਗਾ ਉਹ, ਨਾਲ ਸ਼ਿਮਲਾ ਮਿਰਚ।
ਓਵਨ ਵਿੱਚ ਬਣ ਜਾਏਗਾ। ਵਾਹ ਜੀ ਵਾਹ। ਅਮਨ, ਕੀ ਹੋਇਆ ਮੇਰੇ ਪੁੱਤ ਨੂੰ? ਅੱਛਾ ਜੀ, ਪੀਜ਼ਾ ਓਏ ਗਰਮੀ।
ਹਾਂ, ਤੁਸੀਂ ਧਿਆਨ ਨਾਲ।
ਵਾਹ ਜੀ, ਓਵਨ ਦੇ ਵਿੱਚ ਪੀਜ਼ੇ ਜਾਂਦੇ ਹੋਏ। ਲਓ ਜੀ, ਪੀਜ਼ਾ ਬਣ ਕੇ ਰੈਡੀ, ਨਾਲ ਛੇਕ। ਓ ਹੋ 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 ਹੋ, ਭਾਬੀ, ਆਹ ਕਿਹੜਾ ਹੈ? ਗੁਲਾਬੀ ਜਿਹਾ।
ਇਹ ਪਰਮ ਦਾ।
ਇਹ ਉਸ ਦਿਨ ਮੈਨੂੰ ਜ਼ਿਆਦਾ ਵਧੀਆ ਲੱਗਿਆ ਸੀ ਉਸ ਦਿਨ।
ਸਟ੍ਰਾਬੇਰੀ ਵਾਲਾ।
ਆ ਜਾ ਵੀਰੇ, ਤੁਸੀਂ ਵੀ ਆ, ਸਾਰੇ ਖਾਈਏ। ਓਏ, ਤੂੰ ਦੀਦੀ ਦਾ ਜੂਸ ਪੀ ਰਿਹਾ ਹੈ? ਪਰਮ ਦੁੱਧ ਵਾਲਾ ਨਹੀਂ ਪੀਂਦੀ ਨਾ, ਇਸ ਕਰਕੇ। ਕਿਰਨ, ਟੇਸਟ ਦੱਸੋ ਕਿੱਦਾਂ?
ਬਹੁਤ ਜ਼ਿਆਦਾ।
ਸਪੈਸ਼ਲੀ ਇਹ ਨਹੀਂ ਵੀ ਸਾਡਾ ਘਰ ਦਾ ਅਸੀਂ ਬਣਾਇਆ ਹੈ, ਤਾਂ ਸਾਡੀ ਕੋਈ ਸਪੈਸ਼ਲ ਬਣੇਗਾ। ਜਿਵੇਂ ਸਾਰੇ ਕਸਟਮਰਸ ਲਈ ਬਣਦਾ ਉਵੇਂ ਹੀ ਹੈ। ਉਹ ਚੀਜ਼ ਐਂਡ ਕੋਨ ਆ ਪਨੀਰ ਵਾਲੇ। ਹਾਂ ਬਾਈ, ਖਾਈ ਜਾਣਾ। ਕਿੱਦਾਂ ਵੀ ਟੇਸਟ, ਸੱਚ ਦੱਸਿਓ, ਝੂਠ ਨਾ ਬੋਲਿਓ। ਰਾਤ ਦਾ ਟਾਈਮ ਹੈ, ਸੁਪਨੇ ਭੜੇ ਭੜੇ ਆਣਗੇ ਜੇ ਝੂਠ ਬੋਲਿਆ। ਖਾ ਲਿਆ ਪੀਜ਼ਾ? ਚਲੋ ਫਿਰ ਭਾਂਡੇ ਮਾਂਜੋ ਹੁਣ। ਉਠੋ। ਵੀਰਾ ਵਿਚਾਰਾ ਸਮਾਪਤੀ ਕਰਕੇ ਬੈਠਾ ਸੀ, ਆਪਾਂ ਤਾਂ ਕਰਤਾ।
ਕਿੰਨੇ ਲੜੇ ਪਏ ਨੇ ਨਾ ਇਹਦੇ।
ਬਹੁਤ ਮੱਛਰ ਲੜ ਗਿਆ ਯਾਰ ਇਹ ਕੁੜੀ ਦੇ।
ਆ ਹੁਣ ਤਾਜ਼ਾ ਲੜਿਆ।
ਤਾਜ਼ੇ ਨੇ ਮੱਛਰ ਤੇ।
ਆਹ ਤਾਜ਼ਾ ਲੜਿਆ ਮੱਥੇ ਦੇ ਵਿੱਚ।
ਤਾਜ਼ਾ ਲੜਿਆ।
ਅਗਮ ਦੇ ਮੱਛਰ ਲੜਦਾ ਸੀਗਾ ਨਾ, ਇਹਦੇ ਉਹ ਹੋ ਜਾਂਦੇ ਸੀਗੇ, ਫਿੰਸੀਆਂ ਹੋ ਜਾਂਦੀਆਂ, ਜ਼ਖਮ ਹੋ ਜਾਂਦੇ ਸੀ।
ਜ਼ਖਮ ਬਣ ਜਾਂਦਾ ਹੈ।
ਇਹ ਵੀ ਆ ਜ਼ਖਮ ਹੀ ਬਣ ਗਏ ਛੋਟੇ ਛੋਟੇ।
ਫਿੰਸੀਆਂ।
ਤੇ ਇਹਨੂੰ ਕੁਝ ਨਹੀਂ ਹੁੰਦਾ ਸੀਗਾ।